ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਸੱਤ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇੱਕ ਭੈਣ ਨੇ ਦਿਨ ਦੇ ਸਮੇਂ ਸਿਰਫ ਪੰਜ ਦਿਨ ਆ ਜਾਪ ਕੀਤਾ, ਛੇਵੇਂ ਦਿਨ ਨੂੰ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਉਹਨਾਂ ਦੇ ਸਾਰੇ ਦੁੱਖ ਕਸ਼ਟ ਰੋਗ ਸਭ ਖਤਮ ਹੋ ਗਏ। ਸੋ ਉਹਨਾਂ ਨੇ ਕਿਹੜਾ ਜਾਪ ਕੀਤਾ, ਕਿਸ ਤਰੀਕੇ ਨਾਲ ਕੀਤਾ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਜਵਾਬ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ sikhi Gill. ਉਹ ਕੋਈ ਵੀਡੀਓ ਤਾਂ ਅਪਲੋਡ ਨਹੀਂ ਕਰਦੇ ਤੇ ਪਰ ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਆਪਾਂ ਤੁਹਾਡੇ ਚੈਨਲ ਦਾ ਨਾਮ ਲਈਏ ਤਾਂ ਅੱਜ ਦੀ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਇਹਦੇ ਵਿੱਚ ਪੁੱਛੇ ਹੋਏ ਸਵਾਲ ਦਾ ਜਵਾਬ ਸਭ ਤੋਂ ਪਹਿਲਾਂ ਸਹੀ ਦਿਓ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਤੇ ਜਿਹੜੀ ਮੈਂ ਇਹ ਵੀਡੀਓ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ ਸੱਚੀ ਘਟਨਾ ਦੀ, ਇਹ ਇਸ ਕਰਕੇ ਕਿਉਂਕਿ ਇਦਾਂ ਦੀਆਂ ਹੀ ਬਹੁਤ ਸਾਰੀਆਂ ਘਟਨਾਵਾਂ ਨੇ ਜਿਨ੍ਹਾਂ ਨੂੰ ਸੁਣ ਕੇ ਮੇਰੀ ਖੁਦ ਦੀ ਭਾਵਨਾ ਗੁਰੂ ਸਾਹਿਬ ਦੇ ਪ੍ਰਤੀ ਜਿਹੜੀ ਵਧੀ ਸੀ, ਮੈਨੂੰ ਵੀ ਇੱਦਾਂ ਹੌਸਲਾ ਮਿਲਿਆ ਸੀ, ਇੱਕ ਪੋਜ਼ੀਟਿਵ ਸੋਚ ਆਈ ਸੀ ਵੀ ਜੇ ਉਹਨਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਸਕਦੀ ਹੈ, ਪਰਮਾਤਮਾ ਸਾਡੇ ਵੀ ਜਿਹੜੇ ਦੁੱਖ ਆ ਉਹ ਜ਼ਰੂਰ ਤੋੜਨਗੇ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਮੋਟੀਵੇਸ਼ਨ ਦੀਆਂ ਤੇ gurbani ਦੀਆਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ, ਜਿਹਦੇ ਨਾਲ ਅਸੀਂ ਇੱਕ ਚੰਗੀ ਸੋਚ ਦੇ ਮਾਲਕ ਬਣ ਸਕਦੇ ਹਾਂ, ਜਿਹਦੇ ਨਾਲ ਇੱਕ ਸਾਨੂੰ ਸਹੀ ਰਸਤਾ ਸਮਝ ਆ ਸਕਦਾ ਵੀ ਅਸੀਂ ਕਿਸ ਰਸਤੇ ਤੇ ਕਿਸ ਤਰੀਕੇ ਨਾਲ ਚੱਲਣਾ। ਸੋ ਇਹੀ ਮੇਰਾ ਮਕਸਦ ਹੈ ਇੱਦਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦਾ। ਤੇ ਬਾਕੀ ਜੇ ਆਪਾਂ ਵੀ ਚਾਹੁੰਦੇ ਹਾਂ ਨਾ ਵੀ ਪਰਮਾਤਮਾ ਸਾਡਾ ਵੀ ਭਲਾ ਕਰੇ, ਸਾਡੇ ਵੀ ਕਾਰਜ ਬਣਨ, ਤਾਂ ਦੋ ਚੀਜ਼ਾਂ ਜਿਹੜੀਆਂ ਜ਼ਰੂਰ ਸਾਨੂੰ ਧਿਆਨ ਦੇਣਾ ਚਾਹੀਦਾ। ਇੱਕ ਤਾਂ ਹੁੰਦੀ ਹੈ ਸਾਡੀ ਸੱਚੀ ਭਾਵਨਾ ਤੇ ਇੱਕ ਸਾਡਾ ਵਿਸ਼ਵਾਸ। ਜੇ ਸਾਡੀ ਭਾਵਨਾ ਸਹੀ ਹੈ ਨਾ ਤੇ ਸੱਚੀ ਹੈ, ਦਿਲ ਤੋਂ, ਦਿਲ ਦੀ ਗਹਿਰਾਈ ਤੋਂ ਆ, ਤਾਂ ਪਰਮਾਤਮਾ ਸਾਡੇ ਸਾਰੇ ਕਾਰਜ ਸਵਾਰਦਾ ਹੈ। ਕਿਉਂਕਿ ਗੁਰੂ ਸਾਹਿਬ ਸਾਡੇ ਦਿਲਾਂ ਦੀਆਂ ਜਾਣਦੇ ਨੇ, ਅਸੀਂ ਉਹ ਦਿਖਾਵਾ ਕਰ ਰਹੇ ਹਾਂ ਕਿ ਦਿਲ ਤੋਂ ਕਰ ਰਹੇ ਹਾਂ, ਉਹ ਸਭ ਜਾਣਦੇ ਨੇ। ਮੈਂ ਤੁਹਾਡੇ ਨਾਲ ਜਿਹੜੀ ਘਟਨਾ ਉਹ ਵੀ ਸਾਂਝੀ ਕਰੂੰਗੀ, ਜਿਹੜਾ ਜਾਪ ਆ ਉਹ ਵੀ ਦੱਸੂੰਗੀ। ਉਦੋਂ ਪਹਿਲਾਂ ਨਾ ਮੈਂ ਇੱਕ ਛੋਟੀ ਜਿਹੀ ਚੀਜ਼, ਇੱਕ ਉਦਾਹਰਣ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਜਿਹਦੇ ਨਾਲ ਤੁਹਾਨੂੰ ਇਸ ਗੱਲ ਨੂੰ ਸਮਝਣ ਦੇ ਵਿੱਚ ਆਸਾਨੀ ਹੋਊਗੀ। ਇੱਕ ਵਾਰੀ ਨਾ ਇੱਕ ਗੁਰਸਿੱਖ ਔਰਤ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਗੁਰੂ ਸਾਹਿਬ ਜੀ ਨੂੰ ਤੇ ਨਾਲ ਕੁਝ ਗੁਰਸਿੱਖਾਂ ਨੂੰ ਘਰ ਪ੍ਰਸ਼ਾਦੇ ਲਈ ਬੁਲਾਇਆ। ਉਹਨੇ ਆਪਣੇ ਹੱਥਾਂ ਨਾਲ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਇਆ, ਸੇਵਾ ਕੀਤੀ ਤੇ ਬਹੁਤ ਖੁਸ਼ ਹੋਈ ਉਹ। ਤੇ ਜਦੋਂ ਪ੍ਰਸ਼ਾਦਾ ਪਾਣੀ ਛਕ ਕੇ ਗੁਰੂ ਸਾਹਿਬ ਜਾਣ ਲੱਗੇ ਨਾ, ਸਿੱਖਾਂ ਜਿਹੜੇ ਗੁਰਸਿੱਖ ਸੀ ਉਹਨਾਂ ਦੇ ਨਾਲ, ਤਾਂ ਮਹਾਰਾਜ ਜੀ ਰੁਕੇ ਤੇ ਰੁਕ ਕੇ ਪੁੱਛਿਆ, ਕਹਿੰਦੇ ਵੀ ਬੀਬੀ ਤੈਨੂੰ ਕੀ ਚਾਹੀਦਾ, ਮੰਗ ਤੂੰ, ਤੇਰੀ ਕੀ ਇੱਛਾ ਹੈ? ਕਿਉਂਕਿ ਦੇਖੋ ਜਦੋਂ ਆਪਾਂ gurbani ਜਪਦੇ ਹਾਂ, ਆਪਾਂ ਕੋਈ ਸੇਵਾ ਸਿਮਰਨ ਕਰਦੇ ਹਾਂ, ਤਾਂ ਉਦੋਂ ਬਾਅਦ ਆਪਾਂ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸਾਡਾ ਆਹ ਕਾਰਜ ਸਵਰ ਜੇ। ਤਾਂ ਉਸ ਔਰਤ ਨੇ ਅੱਗਿਓਂ, ਗੁਰਸਿੱਖ ਔਰਤ ਨੇ ਜਵਾਬ ਦਿੱਤਾ, ਕਹਿੰਦੀ ਮਹਾਰਾਜ ਜੀ ਸਾਨੂੰ ਦਿੱਤਾ ਹੋਇਆ ਤੁਹਾਡਾ ਸਭ ਕੁਛ ਹੈ, ਮੈਨੂੰ ਕੁਝ ਨਹੀਂ ਚਾਹੀਦਾ। ਗੁਰੂ ਸਾਹਿਬ ਨੇ ਫਿਰ ਵੀ ਪੁੱਛਿਆ, ਕਹਿੰਦੇ ਨਹੀਂ ਨਹੀਂ ਫਿਰ ਵੀ ਕੋਈ ਕੋਈ ਐਦਾਂ ਦੀ ਗੱਲ ਜਿਹੜੀ ਤੂੰ ਚਾਹੁੰਦੀ ਹੋਵੇਂ ਵੀ ਹੋਵੇ ਤੇ ਵੀ ਤੂੰ ਮੰਗ ਸਕਦੀ ਹੈ। ਤਾਂ ਫਿਰ ਉਹਨੇ ਸੋਚ ਕੇ ਜੇ ਬੋਲੀ, ਕਹਿੰਦੀ ਵਾਹਿਗੁਰੂ ਜੀ ਤੁਹਾਡਾ ਦਿੱਤਾ ਵੈਸੇ ਤਾਂ ਸਭ ਕੁਛ ਆ, ਤੇ ਜੇ ਤੁਸੀਂ ਦੇਣਾ ਹੀ ਚਾਹੁੰਦੇ ਹੋ ਤਾਂ ਵੀ ਇਹ ਕਿਰਪਾ ਕਰ ਦਿਓ ਮੇਰੇ ਤੇ ਵੀ ਮੇਰੇ ਜਿਹੜੇ ਐਬ ਹੈ ਨਾ ਅੰਦਰ, ਉਹ ਸਾਰੇ ਖਤਮ ਹੋ ਜਾਣ। ਠੀਕ ਹੈ। ਤੇ ਆਪਾਂ ਨਾ ਇੱਕ ਬਾਣੀ ਦਾ ਆਪਾਂ ਵਿੱਚ ਬੋਲਦੇ ਹੁੰਦੇ ਆ ਵੀ ਮੈਂ ਪਾਪੀ ਤੂੰ ਬਖਸ਼ਣਹਾਰ, ਆਪਾਂ ਏਦਾਂ ਬੋਲਦੇ ਆ ਨਾ। ਤਾਂ ਉਸ ਗੁਰਸਿੱਖ ਔਰਤ ਨੇ ਨਾ ਗਲਤੀ ਦੇ ਨਾਲ ਇਹ ਬੋਲ ਦਿੱਤਾ, ਕਹਿੰਦੀ ਤੂੰ ਪਾਪੀ ਮੈਂ ਬਖਸ਼ਣਹਾਰ। ਉਹਨੇ ਉਲਟਾ ਬੋਲ ਦਿੱਤਾ। ਉਹਨੇ ਦੋ ਤਿੰਨ ਵਾਰੀ ਜਦੋਂ ਇਹ ਲਾਈਨ ਬੋਲੀ, ਜਿਹੜੇ ਗੁਰਸਿੱਖ ਨਾਲ ਸੀ ਉਹਨਾਂ ਨੇ ਰੋਕਿਆ, ਕਹਿੰਦੇ ਬੀਬੀ ਗਲਤ ਬੋਲ ਰਹੀ ਹੈ, ਇਹ ਕੀ ਕਰ ਰਹੀ ਹੈ, ਤੂੰ ਪਾਪ ਕਰ ਰਹੀ ਹੈ, ਤੂੰ ਪਰਮਾਤਮਾ ਨੂੰ ਪਾਪੀ ਤੇ ਆਪਣੇ ਆਪ ਨੂੰ ਬਖਸ਼ਣਹਾਰ ਕਹਿ ਰਹੀ ਹੈ। ਤੇ ਉਹਨੂੰ ਸਮਝ ਆਇਆ ਵੀ ਮੈਂ ਗਲਤ ਬੋਲ ਗਈ। ਚਾਹੇ ਕਈ ਵਾਰੀ ਹੁੰਦਾ ਨਾ ਆਪਾਂ ਨਰਵਸ ਹੋ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਤਾਂ ਆਪਾਂ ਚੀਜ਼ ਕਈ ਵਾਰੀ ਉਲਟ ਬੋਲ ਜਾਂਦੇ ਹਾਂ। ਤਾਂ ਮਹਾਰਾਜ ਜੀ ਨੇ ਕਿਹਾ, ਕਹਿੰਦੇ ਨਹੀਂ ਨਹੀਂ ਰੁਕੋ, ਇਹਦੀ ਭਾਵਨਾ ਸਹੀ ਹੈ। ਕਹਿੰਦੇ ਜ਼ੁਬਾਨ ਦਾ ਜ਼ਰੂਰ ਹੇਰ ਫੇਰ ਹੋਇਆ, ਅੱਗੇ ਪਿੱਛੇ ਹੋ ਗਈ ਹੈ, ਸ਼ਬਦ ਅੱਗੇ ਪਿੱਛੇ ਬੋਲਿਆ, ਪਰ ਇਹਦੀ ਭਾਵਨਾ ਸਹੀ ਹੈ, ਇਹਦਾ ਵਿਸ਼ਵਾਸ ਪੱਕਾ ਹੈ, ਇਹਦੀ ਭਾਵਨਾ ਪੱਕੀ ਹੈ, ਇਹਦਾ ਜਿਹੜੇ ਅੰਦਰ ਹੈ ਉਹ ਸਾਫ਼ ਹੈ, ਵੀ ਪਰਮਾਤਮਾ ਨੂੰ ਸੱਚੇ ਦਿਲੋਂ ਮੰਨਦੀ ਹੈ ਤੇ ਵਿਸ਼ਵਾਸ ਕਰਦੀ ਹੈ। ਸੋ ਇਸ ਇਸੇ ਤਰ੍ਹਾਂ ਹੀ ਨਾ ਜਦੋਂ ਆਪਾਂ gurbani ਵੀ ਜਪਦੇ ਹਾਂ, ਜੇ ਆਪਾਂ ਤੋਂ ਗਲਤੀ ਦੇ ਨਾਲ ਕੋਈ ਸ਼ਬਦ ਦਾ ਗਲਤ ਉਚਾਰਨ ਹੋ ਜਾਂਦਾ ਗਲਤੀ ਨਾਲ, ਤਾਂ ਤਾਂ ਗੁਰੂ ਸਾਹਿਬ ਬਖਸ਼ਣਹਾਰ ਆ। ਕਈ ਵਾਰੀ ਆਪਾਂ ਇਹ ਸੋਚ ਲੈਂਦੇ ਹਾਂ ਵੀ ਚਲੋ ਕਿਹੜਾ ਕਿਸੇ ਨੂੰ ਪਤਾ ਚੱਲਦਾ, ਫਿਰ ਆਪਾਂ ਜਾਣਬੁੱਝ ਕੇ ਕਰ ਰਹੇ ਹਾਂ, ਉਹ ਗਲਤੀ ਨਹੀਂ ਕਦੇ ਵੀ ਬਖਸ਼ਣਹਾਰ ਹੁੰਦਾ ਪਰਮਾਤਮਾ। ਜਿਹੜੀ ਗਲਤੀ ਅਸੀਂ ਅਣਜਾਣੇ 'ਚ ਕਰ ਜਾਂਦੇ ਹਾਂ ਤੇ ਜਿਹਦੇ ਲਈ ਅਸੀਂ ਸੱਚੇ ਦਿਲੋਂ ਮਾਫੀ ਮੰਗ ਲੈਂਦੇ ਹਾਂ, ਉਹ ਪਰਮਾਤਮਾ ਹਮੇਸ਼ਾ ਬਖਸ਼ਦਾ। ਸੋ ਇਸੇ ਤਰ੍ਹਾਂ ਜਿਹੜੀ ਸਾਡੀ ਭਾਵਨਾ ਬਹੁਤ ਮਾਇਨੇ ਰੱਖਦੀ ਹੈ, ਪਰਮਾਤਮਾ ਸਾਡੇ ਦਿਲਾਂ ਦੀਆਂ ਜਾਣਦਾ। ਸੋ ਜਿਹੜੀ ਇਹ ਭੈਣ ਸੀ ਨਾ, ਇਹ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਸੀ। ਇਹਨਾਂ ਦੇ ਪਰਿਵਾਰ ਦੇ ਵਿੱਚ ਜਾਣੀ ਕਿ ਹਿੰਦੂ ਜਿਹੜੇ ਰੀਤੀ ਰਿਵਾਜ ਸੀ ਉਹਨਾਂ ਨੂੰ ਮੰਨਿਆ ਜਾਂਦਾ ਸੀ, ਹਨਾ, ਤੇ ਆਪਣਾ ਹੀ ਜਿਹੜੀ ਇਹਨਾਂ ਦੀਆਂ ਰਸਮਾਂ ਰਿਵਾਜ ਹੁੰਦੇ ਉਹ ਪੂਰੀਆਂ ਇਹ ਮੰਨਦੇ ਸੀ। ਤਾਂ ਇਹ ਜਿਹੜੀ ਬੀਬੀ ਸੀਗੀ, ਭੈਣ ਸੀਗੀ, ਇਹਨੂੰ ਸ਼ੁਰੂ ਤੋਂ ਹੀ ਜਿਹੜਾ ਆਪਾਂ ਕਹਿੰਦੇ ਸਿੱਖ ਧਰਮ ਵੱਲ ਖਿਚਾਵ ਸੀਗਾ, gurbani ਵੱਲ ਖਿਚਾਵ ਜਿਹਾ ਸੀਗਾ, ਤੇ ਇਹਨੂੰ ਮਤਲਬ ਅੰਦਰੋਂ ਐ ਮਨ ਨਾ ਅਸ਼ਾਂਤ ਰਹਿੰਦਾ। ਤਾਂ ਇਹ ਕੋਸ਼ਿਸ਼ ਕਰਦੀ ਵੀ ਜਿਵੇਂ ਫੋਨ ਦੇ ਵਿੱਚ ਬਾਣੀ ਸੁਣ ਲੈਣੀ, ਕਥਾ ਕੀਰਤਨ ਸੁਣ ਲੈਣਾ, ਇਹਨੂੰ ਸ਼ਾਂਤੀ ਮਿਲਣੀ, ਸਕੂਨ ਮਿਲਣਾ ਜਾਨੀ ਸੁਣ ਕੇ। ਤੇ ਪਰ ਇਹ ਕਦੇ ਗੁਰਦੁਆਰਾ ਸਾਹਿਬ ਨਹੀਂ ਸੀ ਗਈ, ਕਦੇ ਇਹ ਇਹਨੇ ਸਤਸੰਗ ਨਹੀਂ ਸੀ ਕੀਤੀ, ਕਦੇ ਇਹਨੇ ਮਤਲਬ ਕਿ ਗੁਰੂ ਸਾਹਿਬ ਦੇ ਦਰਸ਼ਨ, ਕਿਉਂਕਿ ਉਹ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਸੀ।
ਤੇ ਬਹੁਤ ਸਾਰੇ ਹਿੰਦੂ ਪਰ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਜਾਂਦੇ ਆ, ਪਰ ਇਹਨਾਂ ਦਾ ਪਰਿਵਾਰ ਨਹੀਂ ਜਾਂਦਾ ਸੀ। ਸੋ ਇਹਨੂੰ ਝਿਜਕ ਵੀ ਸੀ ਅੰਦਰੋਂ ਵੀ ਕਿਤੇ ਮੇਰਾ ਪਰਿਵਾਰ ਵੀ ਨਾਰਾਜ਼ ਨਾ ਹੋਵੇ। ਤੇ ਇੱਕ ਵਾਰੀ ਇਦਾਂ ਦੀ ਇਹਨੂੰ ਇਹਨੂੰ ਨਾ ਨਾ ਅੰਦਰੋਂ ਇਹ ਲੱਗਦਾ ਸੀ ਮੈਂ ਬਾਣੀ ਜਪਾਂ, ਪਰ ਇਹਨੂੰ ਮਤਲਬ ਕਿ ਨਾ ਤਾਂ ਜਿਹੜਾ ਹੈਗਾ ਪੰਜਾਬੀ ਚੰਗੀ ਤਰ੍ਹਾਂ ਆਉਂਦੀ ਸੀ, ਨਾ ਇਹਨੂੰ ਬਾਣੀ ਚੰਗੀ ਤਰ੍ਹਾਂ ਜਪਣੀ ਆਉਂਦੀ ਸੀ। ਤਾਂ ਕਿਸੇ ਨੇ ਇਹਨੂੰ ਕਿਹਾ ਵੀ ਤੂੰ ਇੱਦਾਂ ਕਰ, ਤੂੰ ਮੂਲ ਮੰਤਰ ਸਾਹਿਬ ਜਿਹੜੀ ਬਾਣੀ ਆ ਨਾ ਉਹ ਕੰਠ ਕਰ ਲੈ, ਤੇ ਵੀ ਤੂੰ ਉਹਨੂੰ ਨਾ ਮਤਲਬ ਕਿ ਜਪਦੀ ਰਿਹਾ ਕਰ, ਤੇ ਮੂਲ ਮੰਤਰ ਸਾਹਿਬ ਦੀ ਬਾਣੀ ਜਪਣ ਨਾਲ ਵੀ ਬਹੁਤ ਜਿਹੜੀ ਕਿਰਪਾ ਹੁੰਦੀ ਹੈ। ਤਾਂ ਇਹਨੇ ਕੀਤਾ ਫੋਨ ਦੇ ਵਿੱਚੋਂ ਨਾ ਸੁਣ ਸੁਣ ਕੇ ਉਹਨੂੰ ਆਪਦੀ ਭਾਸ਼ਾ ਦੇ ਵਿੱਚ ਲਿਖ ਲਿਆ। ਲਿਖਿਆ ਹੋਇਆ ਤੇ ਇਹਨੂੰ ਸੁਣਨ ਦੇ ਨਾਲ ਵਾਰ-ਵਾਰ ਤੇ ਲਿਖਣ ਦੇ ਨਾਲ ਤੇ ਉਹਨੂੰ ਉਦੋਂ ਬਾਅਦ ਜਪਣ ਦੇ ਨਾਲ ਨਾ ਇਹਨੂੰ ਕੰਠ ਹੋ ਗਈ, ਕਿਉਂਕਿ ਮੂਲ ਮੰਤਰ ਸਾਹਿਬ ਦੀ ਬਾਣੀ ਤੁਹਾਨੂੰ ਪਤਾ ਵੀ ਜ਼ਿਆਦਾ ਵੱਡਾ ਪਾਠ ਤਾਂ ਨਹੀਂ ਹੈ, ਤੇ ਉਹਨੂੰ ਕੰਠ ਹੋ ਗਈ। ਤੇ ਇੱਕ ਵਾਰੀ ਇੱਦਾਂ ਦੀ ਮੁਸ਼ਕਿਲ ਆਈ ਕਿ ਉਹਨੂੰ ਨਾ ਪੈਰਾਲਾਈਜ਼ ਹੋ ਗਿਆ, ਜਿਹਨੂੰ ਅਧਰੰਗ ਕਹਿ ਦਿੰਦੇ ਆ। ਪੈਰਾਲਾਈਜ਼ ਹੋਇਆ ਤੇ ਜ਼ਬਾਨ ਵੀ ਥੋੜ੍ਹੀ ਜਿਹੀ ਥਥਲੀ ਹੋ ਗਈ, ਮਤਲਬ ਪੂਰਾ ਕਲੀਅਰ ਨਹੀਂ ਸੀ ਬੋਲ ਪਾਉਂਦੀ, ਥੋੜ੍ਹਾ ਜਿਹਾ ਜਾਣੀ ਕੀ ਆ ਤੁਤਲਾਪਨ ਜਿਵੇਂ ਆਪਾਂ ਕਹਿੰਦੇ ਵੀ ਉਹ ਜ਼ਬਾਨ ਦੇ ਵਿੱਚ ਆ ਗਿਆ। ਤੇ ਉਸ ਤੋਂ ਬਾਅਦ ਨਾ ਉਹਨੇ ਕੀ ਕੀਤਾ, ਉਹ ਮੰਜੇ ਤੇ ਪਈ ਰਹਿੰਦੀ। ਜਦੋਂ ਪਈ ਰਹਿੰਦੀ ਨਾ ਤਾਂ ਉਹਦੇ ਮਨ ਵਿੱਚ ਖਿਆਲ ਆਇਆ ਵੀ ਮੈਂ ਜਦੋਂ ਕਥਾ ਕੀਰਤਨ ਸੁਣਦੀ ਹੁੰਦੀ ਸੀ ਫੋਨ ਦੇ ਵਿੱਚ, ਤੇ ਵੀ ਮੈਂ ਹਮੇਸ਼ਾ ਸੁਣਦੀ ਸੀ ਵੀ gurbani ਦੇ ਨਾਲ ਵੱਡੇ ਵੱਡੇ ਰੋਗ, ਵੱਡੇ ਵੱਡੇ ਦੁੱਖ ਜਿਹੜੇ ਕਸ਼ਟ ਆ ਉਹ ਕੱਟੇ ਜਾਂਦੇ ਆ, ਵੀ ਜੋ ਕੋਈ ਸੱਚੇ ਦਿਲੋਂ ਪਰਮਾਤਮਾ ਨੂੰ ਧਿਆਉਂਦਾ। ਤਾਂ ਉਹ ਨਾ ਪਈ ਪਈ ਮਤਲਬ ਤੁਸੀਂ ਐ ਸਮਝ ਲਓ ਵੀ ਜਦੋਂ ਤਾਂ ਨੀਂਦ ਆ ਜਾਂਦੀ ਉਹ ਸੌਂ ਜਾਂਦੀ, ਪਰ ਜਦੋਂ ਜਾਗਦੀ ਹੁੰਦੀ ਨਾ ਪਈ, ਉਹਨੇ ਪਏ ਪਈ ਮੂਲ ਮੰਤਰ ਸਾਹਿਬ ਜੀ ਦਾ ਜਿਹੜੀ ਆ ਬਾਣੀ ਜਪੀ ਜਾਣਾ। ਘਰਦਿਆਂ ਨੂੰ ਸਮਝ ਨਹੀਂ ਆਈ, ਕਿਉਂਕਿ ਘਰਦਿਆਂ ਨੇ ਮਤਲਬ ਕਿ ਕਦੇ ਗੁਰਦੁਆਰਾ ਸਾਹਿਬ ਨਹੀਂ ਸੀ ਗਏ ਹਨਾ, ਤੇ ਕਦੇ ਉਹਨਾਂ ਨੇ gurbani ਨਹੀਂ ਸੁਣੀ ਸੀ। ਤੇ ਪਰ ਉਹਨਾਂ ਨੇ ਸੁਣਿਆ ਵੀ ਜਦੋਂ ਵੀ ਬੋਲ ਰਹੀ ਹੈ ਕੁਛ, ਉਹਨਾਂ ਨੂੰ ਲੱਗਿਆ ਵੀ ਕੁਛ ਇਹ ਆਪਦਾ ਕੋਈ ਉਚਾਰਨ ਕਰ ਰਹੀ ਹੋਣੀ ਹੈ, ਚਲੋ ਠੀਕ ਹੈ ਵੀ ਚਲੋ ਬਿਮਾਰ ਹੈ ਹਨਾ, ਪਈ ਕੁਛ ਤਾਂ ਕਰ ਰਹੀ ਹੈ ਵੀ ਇਹਦਾ ਧਿਆਨ ਭਟਕੂ ਆਪਦੀ ਪ੍ਰੋਬਲਮ ਤੋਂ। ਚਲੋ ਪੰਜ ਦਿਨ ਲਗਾਤਾਰ ਤੁਸੀਂ ਇਹ ਸਮਝ ਲਓ ਵੀ ਸਾਰਾ ਸਾਰਾ ਦਿਨ ਉਹਨੇ ਮੂਲ ਮੰਤਰ ਸਾਹਿਬ ਕਰੀ ਜਾਣਾ। ਤੇ ਤੁਸੀਂ ਨਾ ਯਕੀਨ ਨਹੀਂ ਕਰਨਾ, ਛੇਵੇਂ ਦਿਨ ਉਹਦੀ ਬਾਡੀ ਦੇ ਵਿੱਚ ਜਿਹੜਾ ਸਾਈਡ ਪੈਰਾਲਾਈਜ਼ ਸੀ ਨਾ, ਉਸ ਸਾਈਡ ਹਲਚਲ ਸ਼ੁਰੂ ਹੋ ਗਈ, ਯਾਨੀ ਥੋੜ੍ਹੀ ਥੋੜ੍ਹੀ ਮੂਵਮੈਂਟ ਸ਼ੁਰੂ ਹੋ ਗਈ। ਤੇ ਉਹਦਾ ਹੌਸਲਾ ਹੋਰ ਵੱਧ ਗਿਆ, ਉਹਦਾ ਵਿਸ਼ਵਾਸ ਹੋਰ ਜ਼ਿਆਦਾ ਪੱਕਾ ਹੋ ਗਿਆ, ਉਹ ਅੰਦਰੋਂ ਬਹੁਤ ਖੁਸ਼ ਹੋਈ। ਉਹਨੇ ਆਪਦੇ ਪਰਿਵਾਰ ਨੂੰ ਵੀ ਯਾਨੀ ਕਿ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਮੇਰਾ ਜਿਹੜਾ ਪੈਰਾਲਾਈਜ਼ ਵਾਲਾ ਪਾਸਾ ਹੈ ਵੀ ਇਹਦੇ ਵਿੱਚ ਮੂਵਮੈਂਟ ਹੋ ਰਹੀ ਹੈ, ਮੈਨੂੰ ਹੁਣ ਅੱਗੇ ਨਾਲੋਂ ਚੰਗਾ ਮਹਿਸੂਸ ਹੋ ਰਿਹਾ। ਤੇ ਉਹ ਇੱਦਾਂ ਹੀ ਜਿਹੜਾ ਹੈਗਾ ਮੂਲ ਮੰਤਰ ਸਾਹਿਬ ਦਾ ਹੋਰ ਜ਼ਿਆਦਾ ਪੱਕੀ ਭਾਵਨਾ ਦੇ ਨਾਲ, ਹੋਰ ਵਿਸ਼ਵਾਸ ਦੇ ਨਾਲ ਜਿਹੜਾ ਹੈਗਾ ਮੂਲ ਮੰਤਰ ਸਾਹਿਬ ਕਰਦੀ ਗਈ। ਨਾਲ ਨਾਲ ਮੈਡੀਸਨ ਵੀ ਚੱਲ ਰਹੀ ਸੀ, ਇਲਾਜ ਵੀ ਚੱਲ ਰਿਹਾ ਸੀ, ਨਾਲ ਨਾਲ ਬਾਣੀ ਵੀ ਚੱਲ ਰਹੀ ਸੀ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਉਹ ਬੱਚੀ, ਉਹ ਭੈਣ ਹੌਲੀ ਹੌਲੀ ਕਰਦੇ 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 ਬਿਲਕੁਲ ਠੀਕ ਹੋ ਗਈ। ਹੁਣ ਅੱਜ ਦੇ ਟਾਈਮ ਦੇ ਵਿੱਚ ਉਹ ਬਿਲਕੁਲ ਠੀਕ ਹੈ, ਆਪਣੀ ਮਤਲਬ ਕਿ ਉਹਦੀ ਮੈਰਿਜ ਵੀ ਹੋ ਚੁੱਕੀ ਹੈ, ਆਪਦੀ ਗ੍ਰਸਤੀ ਦੇ ਵਿੱਚ ਖੁਸ਼ ਹੈ, ਆਪਦੀ ਇੱਕ ਸੋਹਣੀ ਜ਼ਿੰਦਗੀ ਜਿਉ ਰਹੀ ਆ। ਲੇਕਿਨ ਉਸ ਦਿਨ ਤੋਂ ਪਰਮਾਤਮਾ ਦੇ ਨਾਲ ਐਸਾ ਜੁੜ ਗਈ, ਇਹੋ ਜਿਹਾ ਉਹਦਾ ਵਿਸ਼ਵਾਸ ਬਣ ਗਿਆ, ਨਾ ਸਿਰਫ ਉਹਦਾ ਬਲਕਿ ਉਹਦੇ ਪੂਰੇ ਪਰਿਵਾਰ ਦਾ ਇੱਦਾਂ ਦਾ ਵਿਸ਼ਵਾਸ ਬਣ ਗਿਆ ਕਿ ਉਹ ਹੁਣ ਕਦੇ ਵੀ ਕਿਸੇ ਵੀ ਕਾਰ ਦੇ ਵਿੱਚ ਪਰਮਾਤਮਾ ਨੂੰ ਨਹੀਂ ਵਿਸਾਰਦੀ।
ਸੋ ਜੇ ਆਪਾਂ ਵੀ ਪੂਰੇ ਵਿਸ਼ਵਾਸ ਭਾਵਨਾ ਦੇ ਨਾਲ gurbani ਨੂੰ ਜਪਦੇ ਹਾਂ ਨਾ, ਤਾਂ ਪਰਮਾਤਮਾ ਜ਼ਰੂਰ ਜਿਹੜੀ ਹੈਗੀ ਆ ਕਿਰਪਾ ਕਰਦੇ ਨੇ, ਠੀਕ ਹੈ। ਤੇ ਅੱਜ ਦਾ ਸਵਾਲ ਹੈ ਵੀ ਜਿਹੜੀ ਗੁਰਸਿੱਖ ਬੀਬੀ ਨੇ ਗੁਰੂ ਸਾਹਿਬ ਜੀ ਨੂੰ ਘਰ ਬੁਲਾਇਆ ਸੀ, ਉਹਨੇ ਕਿਹੜੀ ਲਾਈਨ ਦਾ ਗਲਤ ਉਚਾਰਨ ਕੀਤਾ ਸੀ, ਉਹ ਤੁਸੀਂ ਦੱਸਣਾ। ਸੋ ਬਾਕੀ ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਕਹੂੰਗੀ ਵੀ ਜਦੋਂ ਵੀ ਤੁਸੀਂ ਬਾਣੀ ਜਪਦੇ ਹੋ ਨਾ, ਤਾਂ ਪੂਰਾ ਵਿਸ਼ਵਾਸ ਰੱਖਿਆ ਕਰੋ, ਕਿਉਂਕਿ ਮੈਨੂੰ ਬਹੁਤ ਸਾਰੇ ਇਦਾਂ ਦੇ ਕਮੈਂਟ ਆਉਂਦੇ ਆ ਵੀ ਦੀਦੀ ਸਾਨੂੰ ਬਹੁਤ ਸਾਲ ਹੋ ਗਏ ਬਾਣੀ ਜਪਦਿਆਂ ਨੂੰ, ਜਾਂ ਸਾਡਾ ਜਿਹੜਾ ਹੈਗਾ ਕੰਮ ਨਹੀਂ ਬਣਦਾ। ਪਤਾ ਕੀ ਹੈ, ਜਦੋਂ ਤੁਹਾਡਾ ਵਿਸ਼ਵਾਸ ਕੱਚਾ ਨਾ, ਤੁਹਾਨੂੰ ਅੰਦਰੋਂ ਭਾਵਨਾ, ਦੇਖੋ ਪਰਮਾਤਮਾ ਇਹ ਨਹੀਂ ਕਹਿੰਦਾ ਵੀ ਤੁਸੀਂ ਸਾਰਾ ਦਿਨ ਬਾਣੀ ਜਪੋ। ਗੁਰੂ ਸਾਹਿਬ ਕਹਿੰਦੇ ਵੀ ਚਾਹੇ ਤੂੰ ਮੈਨੂੰ ਪੰਜ ਮਿੰਟ ਧਿਆ ਲਾ, ਚਾਹੇ ਦੋ ਮਿੰਟ ਧਿਆ ਲਾ, ਤੇ ਤੂੰ ਮੈਨੂੰ ਸੱਚੇ ਮਨ ਤੋਂ ਧਿਆ ਲਾ, ਚਾਹੇ ਵਾਹਿਗੁਰੂ ਦਾ ਸਿਮਰਨ ਕਰ ਲਾ। ਸੋ ਇਸ ਕਰਕੇ ਤੁਹਾਡਾ ਵਿਸ਼ਵਾਸ, ਤੁਹਾਡੀ ਭਾਵਨਾ ਬਹੁਤ ਮਾਇਨੇ ਰੱਖਦੀ ਆ ਜਦੋਂ ਤੁਸੀਂ gurbani ਜਪਦੇ ਹੋ, ਠੀਕ ਆ ਜੀ। ਤਾਂ ਸੱਚੇ ਦਿਲ ਤੋਂ ਪਰਮਾਤਮਾ ਨੂੰ ਯਾਦ ਕਰੋ, ਚਾਹੇ ਪੰਜ ਮਿੰਟ ਕਰੋ, ਤਾਂ ਵੀ ਪਰਮਾਤਮਾ ਜਿਹੜੇ ਅੰਗ ਸੰਗ ਸਹਾਈ ਹੋ ਕੇ ਸਾਡੀ ਹਰ ਕਾਰਜ ਨੂੰ ਸਵਾਰਦੇ ਨੇ, ਸਾਡੀ ਰੱਖਿਆ ਕਰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।